ਖੜੀ ਹੋ ਜਾ ਮਾਤਾ, ਦੋ ਬਾਟੇ ਚਾਹ ਪੀ ਲੈ ਹੁਣ ਤੱਕ। ਤੈਨੂੰ ਆਪਣੇ ਆਪ ਨਹੀਂ ਔੜਦੀ ਕੋਈ ਕੰਮਕਾਰ ਕਰ ਲਾ ਹੈ?
ਇਹ ਪੁੱਤ, ਕੰਮ ਤਾਂ ਮੈਂ ਕਰੇ ਲਊਂਗੀ।
ਕਦੋਂ?
ਮੈਂ ਤਾਂ ਮਾੜੀ ਜਿਹੀ ਧੁੱਪ ਸੇਕਣ ਲੱਗੀ ਤੀ।
ਆ ਸਾਰਾ ਦਿਨ ਧੁੱਪ ਸੇਕਣ ਨੂੰ ਪਿਆ ਐਡਾ ਵਿਹੜਾ ਆ, ਮੈਨੂੰ ਉਹ ਮਾਲ ਪਸ਼ੂ ਦਾ ਵੀ ਕਰਨਾ ਪੈਂਦਾ, ਜਵਾਕਾਂ ਦਾ ਵੀ ਦੇਖਣਾ ਪੈਂਦਾਗਾ। ਤੂੰ ਤਾਂ ਮੌਜਾਂ ਨਾਲ ਬਸ ਆਹ ਪਸਰੀ ਰਹਿਨੀ ਹੈਗੀ, ਖਾ ਖਾ ਕੇ ਆ ਦੇਖ ਲੈ ਕੀ ਹਾਲ ਕਰਿਆਗਾ ਤੂੰ।
ਨਿਆਣੇ ਚਲੇ ਗਏ, ਮੈਂ ਕਰ ਲੈਣਾ ਆਪੇ। ਅੱਗੇ ਵੀ ਪੁੱਤ ਮੈਂ ਕਰਦੀ ਹਾਂ ਐ।
ਕਾਹਨੂੰ ਕਰਦੀ ਐ? ਆ ਮੰਜੇ ਦੋ ਤੋੜਤੇ ਤੂੰ, ਸਿਆਲੇ ਸਿਆਲਾ ਹੀ ਕਰਦੀ ਰਹਿਨੀ ਐ ਤੂੰ ਤਾਂ।
ਪੁੱਤ, ਹੁਣ ਮੈਨੂੰ ਤੈਨੂੰ ਪਤਾ ਹੀ ਐ, ਇੰਨਾ ਕੰਮ ਨਹੀਂ ਮੈਨੂੰ ਔੜਦਾ। ਤੂੰ ਮੈਨੂੰ ਦੱਸ ਕੇ ਕਰਾ ਲੈ ਕਰ, ਕਿਹੜਾ ਕੰਮ ਕਰਨਾ ਪੁੱਤ, ਦੱਸ ਮੈਨੂੰ।
ਖਾਣ ਵੇਲੇ ਤਾਂ ਤੈਨੂੰ ਬਥੇਰਾ ਥਾਲੀਆਂ ਕਹਿੰਦੀਆਂ ਕਿ ਦੁੱਧ ਦੀ ਬਾਟੀ ਲਿਆ ਦੇ, ਆ ਚੋਲੀ ਧਾਰ ਹੈ, ਕਦੇ ਚਾਹ ਲਿਆ ਦੇ, ਉਹ ਤੈਨੂੰ ਕੰਮ ਨਹੀਂ ਔੜਦਾ ਹੈਗਾ।
ਪੁੱਤ, ਜੇ ਮੈਂ ਮਾੜੀ ਮੋਟੀ ਖਾਊ ਪੀਊਂਗੀ ਤਾਂ ਹੀ ਥੋੜਾ ਕੰਮ ਕਰੂੰਗੀ।
ਫਿਰ ਮੈਂ ਵੀ ਤਾਂ ਹੀ ਕਹਿੰਦੀ ਐ, ਖਾ ਪੀ ਲੈਨੀ ਐ ਨਾ, ਆਪਣੇ ਆਪ ਦੇਖ ਲਿਆ ਕਰ, ਕੋਈ ਟੋਕਰੀ ਮਾੜਾ ਮੋਟਾ ਗੋਹੇ ਦੀ ਭਰ ਦਿਆ ਕਰ, ਹੈ ਬੌਕਰ ਕੱਢ ਦਿਆ ਕਰ ਉਧਰ।
ਚੱਲ ਕੋਈ ਨਾ, ਗੁੱਸਾ ਨਾ ਹੋ ਪੁੱਤ, ਕਰਦਾ ਨਹੀਂ ਮੈਂ।
ਗੁੱਸਾ ਨਾ ਕਿਵੇਂ ਨਾ ਹੋਵਾਂ, ਐਡਾ ਘਰ-ਬਾਰ ਆ, ਕਿਵੇਂ ਸੰਭਾਲਾਂ? ਜਵਾਕ ਤਾਂ ਦੋਨੇ ਡਿਊਟੀ ਤੇ ਜਾਂਦੇ ਹੈਗੇ, ਬਹੂ ਨੂੰ ਮੈਂ ਕਹਿੰਦੀ ਨਹੀਂ ਹੈਗੀ ਇੰਨਾ ਨਹੀਂ ਕਰਾ ਸਕਦੀ ਹੈਗੀ ਹੈ, ਤੈਨੂੰ ਆਪਣੇ ਆਪ ਹੀ ਚਾਹੀਦਾ ਹੈਗਾ।
ਚੱਲ ਕੋਈ ਨਾ, ਮੈਂ ਕਰ ਲੈਣੀ ਪੁੱਤ।
ਆ ਮੱਖੀਆਂ ਭਿਣਖੀਆਂ ਦੀਆਂ ਜਾਇ ਖਾਂਦੀਆਂ, ਸਰਾਣੇ ਗਲਾਸ ਪਿਆ ਤੇਰਾ, ਵੀ ਇਹਨੂੰ ਇਕੱਠੇ ਕਰਦੇ ਅੰਦਰ ਗਾਲ ਦੇ।
ਬੋਲ ਨਾ ਪੁੱਤ ਬਹੁਤਾ, ਬਹੁਤਾ ਨਾ ਬੋਲ। ਆ ਮੈਂ ਚੱਕ ਕੇ ਗਲਾਸ ਰੱਖਿਆ ਨਹੀਂ ਹੈ, ਚੱਕ ਦਨੀ ਤੇਰਾ ਗੋਹਾ।
ਭਾਂਡੇ ਰੱਖਿਆ ਆਪਦੇ ਆਹੋ, ਬਸ ਫਿਰ ਉਧਰ ਟੋਕਰੀਆਂ ਟੁਕਰੀਆਂ ਭਰ ਗੋਹੇ ਦੀਆਂ। ਹੱਦੀ ਹੋਈ ਪਈ ਹੈਗੀ ਜਮੀ।